ਕੁਝ ਨਹੀਂ ਖੁੱਲਿਆ ਹਜੇ ਤੱਕ, ਕੋਈ 10 ਨੰਬਰ ਨਟ ਵੀ ਨਹੀਂ ਖੁੱਲਿਆ ਜੀ। ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ ਹੋ, ਅਗਲਾ ਬਾਹ ਕੇ 2 ਦਿਨ ਬੇਸ਼ੱਕ ਫੇਰ ਪੇਮੈਂਟ ਦੇ ਜੀ ਆਪਾਂ। ਇੰਜਨ ਦਾ ਫੁੱਲ ਜ਼ਿੰਮੇਵਾਰੀ ਹੈਗੀ ਜੀ, ਅਗਲਾ 4 ਦਿਨ ਬਾਹ ਕੇ ਪੇਮੈਂਟ ਫੇਰ ਕਰਕੇ ਜਾਵੇ ਆਪਾਂ ਨੂੰ।
ਹਾਂਜੀ,
ਇਹ 2001 ਮਾਡਲ ਆ ਜੀ।
ਤੇ ਰੇਟ?
270 ਮੰਗਦੇ ਆ ਜੀ, ਕਰ ਦਾਂਗੇ 10,000 ਲੈਸ, 60 ਕੁ ਦਾ ਦੇ ਦਾਂਗੇ। 50,000 ਲੈ ਕੇ ਆ ਜੇ ਬੰਦਾ, ਆਪਾਂ ਟਰੈਕਟਰ ਦੇ ਦਾਂਗੇ। ਇੰਜਨ ਦੀ ਪੂਰੀ ਜ਼ਿੰਮੇਵਾਰੀ ਆ, ਸ਼ੱਕ ਅਗਲਾ 2 ਦਿਨ ਬਾਹੋ, 3 ਦਿਨ ਬਾਹੋ।
ਠੀਕ ਹੈ ਜੀ। ਲਓ ਵੀ ਮਿੱਤਰੋ, ਆਪਾਂ ਪਿੰਡ ਪੱਖੋ ਦੇ ਵਿੱਚ ਖੜੇ ਆਂ, Pakho Kalan, Samra tractor sale purchase. ਬਾਈ ਨਛੱਤਰ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ, ਹੋ ਠੀਕ ਆ ਭਰਾ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਠੀਕ ਹੈ ਜੀ।
ਤੇ ਕਿੰਨੇ ਕੁ ਟਰੈਕਟਰ ਨਛੱਤਰ ਰੱਖ ਛੱਡੇ ਆ?
ਟਰੈਕਟਰ ਆਪਾਂ 12-15 ਕੁ ਹੁੰਦੇ ਆ ਜੀ ਆਪਣੇ ਕੋਲ।
ਅੱਛਾ, ਤੇ ਕਿਵੇਂ ਉੱਚੀਆਂ ਕੰਡੀਸ਼ਨਾਂ ਦੇ ਕਿਹੜਾ ਬੱਤਕ ਦੇ?
ਹਾਂਜੀ ਅੱਛਾ ਜੀ, 14-15 ਤੋਂ ਲਾ ਕੇ ਥੱਲੇ ਤੱਕ 97 98 ਤੱਕ ਨੇ ਜੀ।
ਠੀਕ ਹੈ, ਤੇ ਸਾਫ ਸੁਥਰੇ ਆ?
ਸਾਰੇ ਸਾਫ਼ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ, ਕਾਪੀ ਕਾਗਜ਼ਾਂ ਦੇ ਬਾਈ?
ਹਾਂਜੀ, ਕਾਪੀ ਕਾਗਜ਼ ਦੇ ਆਪਾਂ ਜ਼ਿੰਮੇਦਾਰ ਹੋਵਾਂਗੇ ਜੀ, ਕੋਈ ਵੀ ਦਿੱਕਤ ਆਪਾਂ ਜ਼ਿੰਮੇਦਾਰ ਆ ਕਾਪੀ ਕਾਗਜ਼ ਦੇ।
ਠੀਕ ਹੈ। ਤੇ ਹੁਣ ਆਪਾਂ 855 ਤੋਂ ਸਟਾਰਟ ਕਰਦੇ ਹਾਂ ਨਛੱਤਰ, ਇਹਦੇ ਬਾਰੇ ਦੱਸੀ ਬਾਈ।
ਇਹ 2014 ਮਾਡਲ ਆ ਜੀ, ਪਹਿਲੇ ਘਰ ਦਾ ਨਵਾਂ ਕਢਾ ਹੋਇਆ, ਮਾਨਸਾ ਨੰਬਰ ਆ, ਕੁਛ ਨਹੀਂ ਖੁੱਲਿਆ ਹਜੇ ਨਾ।
ਠੀਕ ਹੈ ਜੀ, ਠੀਕ ਹੈ ਜੀ,
ਮਗਰਲੇ ਟਾਇਰ 95 ਪੈਸੇ ਦੁਬਾਰੇ ਦੇ ਨੇ, ਮੂਹਰਲੇ ਨਾਲ ਦੇ 70 ਪੈਸੇ ਜੀ।
ਠੀਕ ਹੈ ਜੀ। ਰਿਵਰਸ PTO ਆ ਗਿਆ, ਡਬਲ ਡਿਸਟ੍ਰੀਬਿਊਟਰ।
2014 ਮਾਡਲ ਆ ਗਿਆ, ਡਿਸਟ੍ਰੀਬਿਊਟਰ ਡਬਲ ਵਾਲਾ ਆ ਗਿਆ ਜੀ ਇਹ, ਠੀਕ ਹੈ ਨਾ, 2 ਸਪੀਡ ਆ ਗਿਆ।
ਠੀਕ ਹੈ ਜੀ, 2 ਸਪੀਡ ਆ ਗਿਆ,
ਹਾਂ, 14 ਮਾਡਲ ਆ ਜੀ, ਸਾਰਾ ਰੀਨਾ ਲੱਗੇ ਤੇ ਰੰਗ ਦੀ ਕਲਮ ਨਹੀਂ ਲੱਗੀ ਨਾ ਜੀ।
ਕਿਤੇ ਰੰਗ ਦੀ ਕਲਮ ਨਹੀਂ ਹੈਗੀ।
ਹਾਂ ਜੀ, ਕੁਛ ਨਹੀਂ ਖੁੱਲਿਆ ਹਜੇ ਤੱਕ, ਕੋਈ 10 ਨੰਬਰ ਨਟ ਵੀ ਨਹੀਂ ਖੁੱਲਿਆ ਜੀ।
ਠੀਕ ਠੀਕ ਹੈ ਜੀ। ਤੇ 14 ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ?
ਰੇਟ ਆਪਾਂ ਦੇ ਦਾਂਗੇ ਜੀ ਇਹ 4,85,000 ਦਾ।
4,85,000 ਦਾ।
ਹਾਂ,
ਇਹ ਡਿਮਾਂਡ ਹੈ ਕਿ ਨਾ ਦੇਣਾ ਹੈ?
ਡਿਮਾਂਡ ਆ ਕੋਈ ਕਰ ਦਾਂਗੇ ਮਾਨ ਜੀ ਆਪਾਂ, ਕੋਈ ਗੱਲ ਨਹੀਂ, ਹਾਂ ਮਾਨ ਕਰਾਂਗੇ ਜ਼ਰੂਰ ਜਦੋਂ ਆਊ ਅਗਲਾ।
ਮਾਨਦਾਨ ਹੋ ਜਾਊਗਾ। ਠੀਕ ਹੈ ਮਿੱਤਰੋ, ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਹੈ, ਚੰਗਾ ਟਰੈਕਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਆ ਗਿਆ ਸੋਨਾਲੀਕਾ 60 ਦਾ ਟਰੈਕਟਰ, ਚੈੱਕ ਕਰ ਸਕਦੇ ਹੋ, ਸਾਦੀ ਕਟਾਈ 'ਚ ਹੈ। ਦੱਸੀ ਬਾਈ ਇਹਦੇ ਬਾਰੇ।
ਇਹ 2008 ਮਾਡਲ ਆ ਜੀ, ਹਜੇ ਤੱਕ ਹੈੱਡ ਹੁੱਡ ਕੋਈ ਪੰਪ ਇਹਦਾ ਖੁੱਲਿਆ ਨਹੀਂ, ਪਹਿਲੇ ਮਾਲਕ ਦਾ ਨਵਾਂ ਕਢਾਇਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
80% ਇਹਦੇ MRF ਦੇ ਟਾਇਰ ਆ ਜੀ, 16 ਦੇ ਟਾਇਰਾਂ 'ਚ ਹੈ।
16 ਦੇ ਟਾਇਰਾਂ 'ਚ ਹੈ।
ਹਾਂ, 60 ਵਾਲਾ ਸੋਨਾਲੀਕਾ ਜੀ ਇਹ।
ਠੀਕ ਠੀਕ ਹੈ ਜੀ।
ਤੇ ਇੰਜਣ ਗੇਅਰ ਦੀ ਫੁੱਲ ਜ਼ਿੰਮੇਵਾਰੀ ਹੋ, ਅਗਲਾ ਬਾਹ ਕੇ 2 ਦਿਨ ਬੇਸ਼ੱਕ ਫੇਰ ਪੇਮੈਂਟ ਦੇ ਜੀ ਆਪਾਂ ਨੂੰ, ਇੰਨਾ ਚੰਗਾ ਟਰੈਕਟਰ।
ਸਾਈਡ ਗੇਅਰ ਆ ਗਿਆ। ਠੀਕ ਹੈ ਜੀ। 2 ਦਿਨ ਬਾਹ ਕੇ ਮਿੱਤਰੋ ਤਸੱਲੀ ਕਰ ਪੇਮੈਂਟ ਫੇਰ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ 'ਚ, ਪੰਜਾਬ ਨੰਬਰ, ਸਾਰਾ ਟਰੈਕਟਰ ਬਿਲਕੁਲ ਸ਼ੋਰੂਮ ਕੰਡੀਸ਼ਨ ਹੈ।
ਪੰਜਾਬ ਨੰਬਰ ਆ ਜੀ, ਸਾਰਾ ਰੀਜਨਲ ਵਾਲਾ ਟਰੈਕਟਰ ਚੈੱਕ ਕਰ।
ਤੇ ਮਾਡਲ ਇਹ 8 ਤੇ ਰੇਟ?
2008 ਆ ਜੀ। ਰੇਟ ਆਪਾਂ 3,20,000 ਮੰਗਦੇ ਆ ਜੀ, ਕਰ ਦਾਂਗੇ ਲੈਸ ਜੀ, 20 ਕਰ ਦਾਂਗੇ ਉਤਲਾ, 3 ਕੁ ਦਾ ਦੇ ਦਾਂਗੇ।
ਹਾਂਜੀ,
ਹਾਂ ਹਾਂ ਜੀ।
3 ਲੱਖ ਦਾ। 3 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਮਹਿੰਦਰਾ 265, ਦੱਸੀ ਬਾਈ ਨਛੱਤਰ।
265 ਜੀ, ਇਹ 1995 ਮਾਡਲ ਆ, ਮਗਰਲੇ ਟਾਇਰ 90 ਪੈਸੇ ਨੇ ਸੀਐਡ ਦੇ, ਮੂਹਰਲੇ 70 ਪੈਸੇ ਲਾ ਲਓ ਜੇਕੇ ਦੇ।
ਠੀਕ ਹੈ ਜੀ, ਠੀਕ ਹੈ ਜੀ,
ਟਰੈਕਟਰ ਦੇ ਕਿਤੇ ਵੀ ਕਲਮ ਲੱਗੀ ਹੋਵੇ ਆਪਣੀ ਜ਼ਿੰਮੇਵਾਰੀ ਆ, ਇੱਕ ਰੰਗ ਦੀ ਕਿਤੇ ਵੀ ਕਲਮ ਨਹੀਂ।
ਹਾਂ ਠੀਕ ਹੈ ਜੀ।
ਇੰਜਣ ਗੇਅਰ ਦੀ ਪੂਰੀ ਜ਼ਿੰਮੇਵਾਰੀ, ਇੰਜਣ
ਅੱਛਾ, ਰੰਗ ਪੇਂਟ ਦੀ ਕੋਈ ਕਲਮ ਵੀ ਸਾਬਤ ਕਰਦੇ ਫਰੀ?
ਸਾਬਤ ਕਰਦੇ ਆਪਾਂ, ਆਉਣ ਜਾਣ ਦਾ ਗੱਡੀ ਦਾ ਖਰਚਾ ਵੀ ਦੇਵਾਂਗੇ ਬੰਦਾ ਜਿਹੜਾ ਆਊਗਾ।
ਠੀਕ ਹੈ ਜੀ।
ਇੰਜਣ ਦਾ ਫੁੱਲ ਜ਼ਿੰਮੇਵਾਰੀ ਹੈਗੀ ਜੀ, ਅਗਲਾ 4 ਦਿਨ ਬਾਹ ਕੇ ਪੇਮੈਂਟ ਫੇਰ ਕਰਕੇ ਜਾਵੇ ਆਪਾਂ ਨੂੰ।
ਹਾਂਜੀ, 4 ਦਿਨ ਬਾਅਦ ਕੇ ਟਰੈਕਟਰ, ਯਾਨੀ ਕਿ ਫੁੱਲ ਚੰਗਾ ਟਰੈਕਟਰ ਹੈ ਮਿੱਤਰੋ, ਫੁੱਲ ਬਾਈ ਜ਼ਿੰਮੇਵਾਰੀ ਲੈ ਰਿਹਾ।
ਹਾਂਜੀ, ਆਪਣੀ ਇੰਨੀ ਜ਼ਿੰਮੇਵਾਰੀ ਹੈ ਜੀ। ਹਾਂ, ਇੰਨਾ ਚੰਗਾ,
ਟਰੈਕਟਰ ਦੇਖ ਸਕਦੇ ਹੋ, ਸਾਰਾ ਰੀਜਨਲ ਹੈ।
ਸਾਰਾ ਰੀਜਨਲ ਆ ਜੀ।
95 ਮਾਡਲ ਦਾ ਰੇਟ ਕਿੰਨਾ ਆ ਗਿਆ?
ਰੇਟ ਤਾਂ ਜੀ ਇਹਦਾ 1,70,000 ਮੰਗਦੇ ਆ।
ਹਾਂਜੀ।
ਆਪਾਂ ਦੇਣ ਲੈਣ 1,55,000 ਦਾ ਟਰੈਕਟਰ ਦੇਵਾਂਗੇ।
1,55,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਪਹਿਲੇ ਘਰ ਦੀ ਨਵਾਂ ਕਢਾ, ਇੱਕ ਇੱਕ ਬੰਦੇ ਕੋਲ ਹੀ ਹੈ ਜੀ।
ਇੱਕ ਬੰਦੇ ਕੋਲ ਹੀ, ਪਹਿਲੇ ਨੌ ਹੀ ਆ ਬਾਈ, ਪੰਜਾਬ ਨੰਬਰ ਹੈ।
ਹਾਂ, ਜਿਹਦਾ ਨਵਾਂ ਕਢਾਇਆ, ਪੰਜਾਬ ਨੰਬਰ ਆ। ਹਾਂਜੀ।
ਤੇ ਮੂਹਰੇ ਆ ਗਿਆ 44 ਦਾ ਸਵਰਾਜ FE, ਦੱਸੀ ਬਾਈ ਇਹਦੇ ਬਾਰੇ।
ਇਹ 744 2001 ਮਾਡਲ, ਚੌਂਕੜਾ ਟਾਇਰ ਨਵੇਂ ਆ ਜੀ, ਮੂਹਰਲੇ ਪੋਲੋ ਦੇ, ਮਗਰਲੇ ਜੇਕੇ ਦੇ।
ਹਾਂਜੀ, ਠੀਕ ਹੈ ਜੀ। ਮੂਹਰਲੇ ਪੋਲੋ ਦੇ, ਮਗਰਲੇ ਜੇਕੇ ਦੇ ਬਾਈ,
ਹਾਂ, ਇਹ ਵੀ ਫਸਟ ਪਾਰਟੀ ਪਹਿਲੇ ਮਾਲਕ ਦੇ ਕਰੀ ਹੈਗਾ।
ਪਹਿਲੇ ਮਾਲਕ ਦਾ।
ਹਾਂ, ਸਾਰਾ ਰੀਜਨਲ ਵਾਲਾ, ਤੇਲ ਸਰਵਿਸ ਵੀ ਆਪਾਂ ਕਰਤੀ, ਕਿਤੇ ਵੀ ਕੋਈ ਕਲਮ ਨਹੀਂ, ਸਾਰਾ ਰੀਜਨਲ ਟਰੈਕਟਰ ਆ।
ਠੀਕ ਹੈ। ਹਾਂਜੀ ਹਾਂਜੀ, ਸਾਰਾ ਰੇਨ ਵਾਲਾ, ਨਵੇਂ ਟਾਇਰ ਨੇ, ਸਾਰਾ ਟਰੈਕਟਰ ਰੇਨ ਵਾਲਾ ਬਾਈ, ਕ੍ਰਾਸ ਕਰ ਇੰਜਨ ਹੈ।
ਹਾਂ, ਨਵੇਂ ਟਾਇਰ ਆ ਜੀ, ਕਿਰਲੋਸਕਰ ਇੰਜਣ। ਹਾਂਜੀ।
ਤੇ ਕਿੰਨੇ ਮਾਡਲ ਆ ਗਿਆ ਸੀ ਬਾਈ?
ਇਹ 2001 ਮਾਡਲ ਆ ਜੀ।
ਤੇ ਰੇਟ?
270 ਮੰਗਦੇ ਆ ਜੀ, ਕਰ ਦਾਂਗੇ 10,000 ਲੈਸ, 60 ਕੁ ਦਾ ਦੇ ਦਾਂਗੇ।
60 ਦਾ ਬਣ ਜੂਗਾ। 2 ਲੱਖ, ਠੀਕ ਹੈ ਜੀ।
ਤੇਲ ਦੀ ਸਰਵਿਸ ਵੀ ਕਰਵਾਤੀ ਜੀ।
2,60,000 ਦਾ ਟਰੈਕਟਰ ਮਿੱਤਰੋ ਇਹ ਬਣੂ, ਸਾਊਂਡ ਸਿਸਟਮ ਵਿੱਚੇ ਜਾਊ, ਸਿੰਪਲ ਕੱਪੜੇ ਵਾਲੀ ਸਾਦਰੀ।
ਹਾਂਜੀ।
ਮੂਹਰੇ 35 ਦਾ ਸੋਨਾਲੀਕਾ ਆ ਗਿਆ, ਇਹਦੇ ਬਾਰੇ ਦੱਸੀ ਬਾਈ ਨਸਤਰ।
ਇਹ 35 ਵਾਲਾ DI Sonalika ਜੀ।
ਠੀਕ ਹੈ ਜੀ,
ਇਹਦੇ ਨਾਲ ਦੇ ਟਾਇਰ 70 ਪੈਸੇ ਨੇ, MRF ਦੇ ਟਾਇਰ ਆ, ਚੌਂਕੜਾ ਮੂਹਰਲੇ 80 ਪੈਸੇ ਨੇ।
ਠੀਕ ਹੈ ਜੀ,
ਤੇ ਪੰਜਾਬ ਨੰਬਰ ਆ ਗਿਆ ਜੀ ਇਹ।
ਠੀਕ ਹੈ ਜੀ।
ਡਿਸਟ੍ਰੀਬਿਊਟਰ ਇਹਦੇ ਲੱਗਿਆ ਹੋਇਆ ਹੈਗਾ।
ਡਿਸਟ੍ਰੀਬਿਊਟਰ ਲੱਗਿਆ।
ਹਾਂ, ਓਰੀਜਨਲ ਟਰੈਕਟਰ, ਵਧੀਆ ਟਰੈਕਟਰ ਹੈ ਜੀ, ਜ਼ਿੰਮੇਵਾਰੀ ਹੋਊ, ਅਗਲਾ ਚਾ ਕੇ ਬਾਹ ਕੇ ਚੈੱਕ ਕਰ ਸਕਦਾ।
ਹਾਂਜੀ, ਬਾਹ ਕੇ ਚੈੱਕ ਕਰ ਸਕਦਾ, ਬਾਹ ਕੇ ਚੈੱਕ ਕਰਕੇ ਮਿੱਤਰੋ ਤਸੱਲੀ ਕਰਕੇ ਟਰੈਕਟਰ ਜਾ ਸਕਦੇ ਹੋ।
ਹਾਂ,
ਡਬਲ ਡਿਸਟ੍ਰੀਬਿਊਟਰ 'ਚ ਹੈ। 13 ਮਾਡਲ ਦਾ ਰੇਟ ਕਿੰਨਾ ਆ ਗਿਆ?
ਰੇਟ ਤਾਂ ਜਿਹਦਾ 95,000 ਮੰਗਦੇ ਆਂਗੇ, ਇਹ ਆਪਾਂ ਹਾਂ ਦੇਣ ਲੈਣ ਆਪਾਂ ਟਰੈਕਟਰ ਦੇ ਦਾਂਗੇ 75,000 ਦਾ, 2 ਲੱਖ।
2 ਲੱਖ, 2,75,000 ਦਾ ਮਿੱਤਰੋ ਬਣੂ।
2,25,000 ਲੋਨ ਕਰ ਦਾਂਗੇ, 50,000 ਲੈ ਕੇ ਆ ਜੇ ਬੰਦਾ, ਆਪਾਂ ਟਰੈਕਟਰ ਦੇ ਦਾਂਗੇ।
50,000 ਲਿਆ ਕੇ,
ਹਾਂ, 50,000 ਦਾ ਆਪਾਂ ਟਰੈਕਟਰ ਹੱਕਾ ਦਾਂਗੇ, ਬਾਕੀ ਆਪਾਂ ਲੋਨ ਕਰ ਦਾਂਗੇ।
ਠੀਕ ਹੈ ਜੀ। 50,000 ਲਿਆਓ ਤੇ ਟਰੈਕਟਰ ਲਿਜਾਓ।
35 ਵਾਲਾ ਸੋਨਾਲੀਕਾ 13 ਮਾਡਲ ਲੈ ਜਾਓ ਜੀ।
13 ਮਾਡਲ। ਤੇ ਮੂਹਰੇ ਆ ਗਿਆ 855 ਪੁਰਾਣੇ ਮਾਡਲ 'ਚ।
ਇਹ 97 ਮਾਡਲ ਆ ਜੀ, ਸਾਰਾ ਰੀਜਨਲ ਆ, PB Moga number ਆ, ਟਾਇਰ ਚਾਰੇ ਨਵੇਂ ਆ ਜੀ, JK company ਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇੰਜਣ ਦੀ ਪੂਰੀ ਜ਼ਿੰਮੇਵਾਰੀ ਆ, ਸ਼ੱਕ ਵਾਲਾ 2 ਦਿਨ ਬਾਹੋ, 3 ਦਿਨ ਬਾਹੋ, ਸਾਰਾ ਰੀਜਨਲ ਆ।
2 ਦਿਨ ਬਾਹੇ, 3 ਦਿਨ ਬਾਹੇ, ਸਾਰਾ ਰੇਨ ਵਾਲਾ ਮਿੱਤਰੋ।
ਹਾਂ, 1997 ਮਾਡਲ ਆ, 2,10,000 ਰੇਟ ਆ, 2 ਲੱਖ ਦਾ ਟਰੈਕਟਰ ਦੇਣਾ ਜੀ, ਇੱਕੋ ਹੀ ਗੱਲ ਆਪਾਂ।
ਹਾਂਜੀ, ਪੂਰੇ 2 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਟਾਇਰ ਚੌਕੜਾ ਨਵੇਂ ਨੇ, ਪੂਰਾ ਸੋਹਣਾ ਟਰੈਕਟਰ ਪਿਆ।
ਟਾਇਰ ਚੌਂਕੜਾ ਨਵੇਂ ਆ ਜੀ।
ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਮੂਹਰੇ ਸੋਨਾਲੀਕਾ ਆ ਗਿਆ 750।
750 2002 ਮਾਡਲ ਆ ਜੀ।
ਹਾਂਜੀ,
ਇਹਦੇ 80 ਤੋਂ 85% ਟਾਇਰ ਨੇ ਗੁੱਡਈਅਰ ਦੇ, ਵੇਟ ਬੂਟ ਲੱਗਿਆ, ਸਾਰਾ ਰੀਜਨਲ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਵੀ ਫੁੱਲ ਜ਼ਿੰਮੇਵਾਰੀ ਆ ਟਰੈਕਟਰ ਜੀ, ਮਹੀਨੇ ਦੀ ਵੀ ਜ਼ਿੰਮੇਵਾਰੀ ਦੇ ਦਾਂਗੇ ਟਰੈਕਟਰ ਦੀ, ਇੰਨਾ ਚੰਗਾ ਟਰੈਕਟਰ ਹੈ ਜੀ ਇਹ।
ਮਹੀਨੇ ਦੀ ਲਓ ਵੀ ਬਾਈ, ਮਹੀਨੇ ਦੀ ਜ਼ਿੰਮੇਵਾਰੀ ਤੇ ਟਰੈਕਟਰ ਕਹਿ ਰਿਹਾ, ਕਹਿੰਦਾ ਮਹੀਨੇ ਦੀ ਵੀ ਜ਼ਿੰਮੇਵਾਰੀ ਆਪਾਂ ਦੇ ਦਿਆਂਗੇ।
ਹਾਂ
ਪਿਛਲੇ ਚੱਕਿਆਂ 'ਚ ਵੇਟ ਬੂਟ ਲੱਗੇ ਹੋਏ ਨੇ, ਸੇਚਰੀ।
6 ਝਰੀ ਆ, 2002 ਮਾਡਲ ਆ, ਸਾਰਾ ਟਰੈਕਟਰ ਓਰੀਜਨਲ ਆ, ਹਰੇਕ ਚੀਜ਼ ਨਾਲ ਦੀ ਹੈ ਜੀ ਇਹਦੇ, ਕੁਝ ਨਹੀਂ ਬਦਲਿਆ।
ਠੀਕ ਹੈ ਜੀ, ਹਰੇਕ ਚੀਜ਼ ਨਾਲ ਦੀ।
ਹਾਂ ਜੀ, ਕੱਲੀ ਇਹ 4 ਕਿੱਲਿਆਂ ਦੀ ਖੇਤੀ ਤੇ ਚੱਲਿਆ ਹੋਇਆ ਟਰੈਕਟਰ।
ਠੀਕ, ਠੀਕ ਹੈ ਜੀ।
2,70,000 ਡਿਮਾਂਡ ਆ, 260 ਦਾ ਦੇ ਦਾਂਗੇ ਜੀ ਇਹ।
2,70,000 ਡਿਮਾਂਡ ਹੈ, 260 ਦਾ ਟਰੈਕਟਰ ਇਹ ਮਿੱਤਰੋ ਬਣੂਗਾ, ਚੰਗਾ ਟਰੈਕਟਰ ਹੈ।
ਹਾਂਜੀ, ਹਾਂਜੀ ਹਾਂਜੀ।
ਤੇ ਮੂਹਰੇ ਫੇਰ 855 ਆ ਗਿਆ ਬਾਈ।
ਇਹ 1997 ਮਾਡਲ ਆ ਜੀ।
ਹਾਂਜੀ।
ਸਾਰਾ ਓਰੀਜਨਲ ਹੈਗਾ।
ਹਾਂਜੀ।
ਟਾਇਰ ਇਹਦੇ 90 ਪੈਸੇ ਨੇ ਚਾਰੇ ਗੁੱਡੀਅਰ ਦੇ।
ਠੀਕ ਹੈ ਜੀ।
ਰੰਗ ਦੀ ਜੋ ਕਿਤੇ ਵੀ ਕਲਮ ਲੱਗੀ ਹੋਵੇ ਆਪਾਂ ਜ਼ਿੰਮੇਵਾਰੀ ਆ।
ਠੀਕ ਹੈ ਜੀ।
ਤੇ ਕਿਰਲੋਸਕਰ ਇੰਜਨ ਚ ਆ।
ਕਿਰਲੋਸਕਰ ਇੰਜਨ ਚ।
2,10,000 ਡਿਮਾਂਡ ਆ, 2 ਲੱਖ ਦਾ ਟਰੈਕਟਰ ਦੇ ਦਾਂਗੇ ਜੀ। ਇਹ ਚਿੱਪ ਵਾਲੀ ਕਾਪੀ ਹੈ ਜੀ।
ਚਿੱਪ ਵਾਲੀ ਕਾਪੀ ਹੈ।
ਹਾਂਜੀ ਹਾਂਜੀ।
2 ਲੱਖ ਦਾ ਮਿੱਤਰੋ, 2 ਲੱਖ 10 ਹਜ਼ਾਰ ਡਿਮਾਂਡ ਹੈ, 2 ਲੱਖ ਦਾ ਇਹ ਟਰੈਕਟਰ ਬਣੂਗਾ ਤੇ ਫੁੱਲ ਬਾਈ ਤਸੱਲੀ ਦਿੰਦਾ ਟਰੈਕਟਰਾਂ ਦੀ। ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਬਾਈ ਨਾਲ ਕਰਦੇ ਆ ਗੱਲ। ਬਾਈ, ਇਸ ਤੋਂ ਇਲਾਵਾ ਹੋਰ ਟਰੈਕਟਰ ਵੀ ਹੁੰਦੇ ਆ?
ਹੋਰ ਹੁੰਦੇ ਆ ਜੀ, ਇਹ ਵਿਕੀ ਬੁਕੀ ਜਾਂਦੇ ਨੇ, ਜਿਵੇਂ ਨਾਲ ਦੀ ਨਾਲ ਆਈ ਹੋਈ ਜਾਂਦੇ ਆ। ਆਪਣੇ ਕੋਲ 15 ਕੁ ਟਰੈਕਟਰ ਹੁੰਦੇ ਨੇ।
15 ਕੁ।
15 ਦੇ ਵਿੱਚੋਂ ਬਸ ਆ ਗਏ ਇਕੱਠੇ ਹੋ ਕੇ ਬਾਗੇ, ਬਸ ਇੰਨਾ ਕੁ ਐਂ ਚੱਲੀ ਜਾਂਦਾ ਜੀ ਕੰਮ।
ਠੀਕ ਹੈ ਜੀ।
ਮੰਡੀਆਂ ਮੁੰਡੀਆਂ ਤੇ ਨਹੀਂ ਆਪਾਂ ਜਾਂਦੇ, ਘਰੇ ਹੀ ਟਰੈਕਟਰ ਵੇਚਦੇ ਆ, ਚੰਗਾ ਟਰੈਕਟਰ ਲੈਂਦੇ ਆ।
ਹਾਂਜੀ।
ਵਾਹ ਕੇ ਤਸੱਲੀ ਕਰਕੇ ਟਰੈਕਟਰ ਲੈ ਕੇ ਜਾਓ, ਪੰਜਾਬ ਨੰਬਰ ਟਰੈਕਟਰ ਹੁੰਦਾ ਆਪਣੇ ਕੋਲੇ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਪੈ ਗਿਆ ਬਾਈ?
ਮੋਬਾਈਲ ਨੰਬਰ ਆਪਣਾ 98722 93899।
ਹਾਂਜੀ।
ਪੱਖੋ ਕਲਾਂ ਪਿੰਡ ਆ ਜੀ ਇਹ।
ਠੀਕ ਹੈ ਜੀ।
ਇਹ ਮਾਨਸਾ ਸਰਸਾ ਰੋਡ ਆ।
ਠੀਕ ਹੈ ਜੀ।
ਬਰਨਾਲਾ ਇੱਥੋਂ ਪੈਂਦਾ 20 ਕਿਲੋਮੀਟਰ, 20 ਕਿਲੋ ਰਾਮਪੁਰਾ।
ਠੀਕ ਹੈ ਜੀ।
25 ਕਿਲੋ ਮਾਨਸਾ।
ਠੀਕ ਹੈ ਜੀ।
ਇਹ ਰੋਡ ਦੇ ਉੱਤੇ ਪਿੰਡ ਆ, ਮਾਨਸਾ ਬਰਨਾਲਾ ਰੋਡ ਵੱਜਦਾ।
ਮਾਨਸਾ ਬਰਨਾਲਾ ਰੋਡ ਵੱਜਦਾ।
ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਇਹ ਪੱਖੋ ਕਲਾਂ।
ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ।
ਪੱਖੋ ਕਲਾਂ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਠੀਕ ਹੈ ਜੀ, ਧੰਨਵਾਦ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।